ਦਰਸ਼ਕੋ, ਲਗਾਤਾਰ ਕਿਸਾਨ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਜਿੱਥੇ ਤੀਜਾ ਮਰਜੀਵੜਿਆ ਦਾ ਜਥਾ ਭੇਜਿਆ ਜਾ ਰਿਹਾ, ਕੀ ਕੀ ਉਹ ਚਲਾਇਆ ਜਾ ਰਿਹਾ। ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਜਾ ਰਹੀਆਂ, ਜਿਹੜੇ ਕਿ ਲਗਾਤਾਰ ਚੱਲ ਰਹੀਆਂ ਨੇ। ਆ ਵੀਰ ਕੁਛ ਬੰਬ ਲੈ
ਅਥਰੂ ਗੈਸ ਦੇ ਗੋਲੇ ਹੋ ਗਏ ਜਾਂ ਸਟਨ ਸ਼ੈਲ ਹੋ ਗਏ, ਇਹਨਾਂ ਦੇ ਉੱਤੋਂ ਲੇਬਲ ਦੇਖੋ ਉਤਾਰ ਕੇ ਫੇਂਕਦੇ ਆ, ਸੁੱਟਦੇ ਆ। ਕਿਉਂ ਉਤਾਰ ਕੇ ਸੁੱਟਦੇ ਆ? ਉਹਦਾ ਕਾਰਨ ਇਹ ਆ ਤੁਹਾਡੇ ਸਾਹਮਣੇ ਅੱਠ ਦੋ ਹਜ਼ਾਰ ਤੇਈ, ਯਾਨੀ ਕਿ ਚੌਦਾਂ ਮਹੀਨੇ ਪੁਰਾਣਾ ਐਕਸਪਾਇਰ ਹੋ ਚੁੱਕਿਆ ਆ ਇਹ ਜਿਹੜਾ ਸ਼ੈਲ ਆ, ਜਿਹਦੀ ਸ਼ੈਲ ਜਿੰਨਾ ਹੀ ਸ਼ੈਲਿੰਗ ਕੀਤੀ ਜਾ ਰਹੀ ਆ। ਜਿਹੜੇ ਪੈਲਟ ਬੰਬ ਸੁੱਟੇ ਜਾ ਰਹੇ ਆ, ਉਹ ਪੈਲਟ ਬੰਬ ਅੱਤਵਾਦੀਆਂ ਨੂੰ ਜਿਵੇਂ ਘਰ ਕੋਈ ਕੈਪਚਰ ਕਰ ਲਵੇ, ਉਹਨੂੰ ਕੱਢਣ ਵਾਸਤੇ ਉਹਦੇ ਵਿੱਚੋਂ ਸੁੱਟੇ ਜਾਂਦੇ ਆ, ਤਾਂ ਕਿ ਜਦੋਂ ਅੰਦਰ ਚੱਲਦਾ ਫਿਰ ਜਾਂ ਤੇ ਅੱਤਵਾਦੀ ਦੀ ਮੌਤ ਹੋ ਜਾਂਦੀ ਜੇ ਸਿਰ ਵਗੈਰਾ 'ਚ ਲੱਗ ਗਿਆ, ਜਾਂ ਫਿਰ ਫੱਟੜ ਹੋ ਜਾਂਦਾ।
ਉਹ ਬੰਬ ਮਤਲਬ ਕਿਸਾਨਾਂ ਦੇ ਸਿੱਟੇ ਜਾ ਰਹੇ ਪਾਇਲਟ।
ਕਿਸਾਨਾਂ ਦੇ ਮਜ਼ਦੂਰਾਂ ਦੇ ਉੱਤੇ ਉਹ ਬੰਬ ਸਿੱਟੇ ਜਾ ਰਹੇ ਆ। ਇਸ ਤੋਂ ਇਲਾਵਾ ਅੱਜ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਪਾਣੀ ਦੀਆਂ ਬੁਛਾੜਾਂ ਵੇਖੋ ਕਿ ਘੱਗਰ ਦਰਿਆ ਦਾ ਪਾਣੀ ਗੰਦਾ, ਸਿਰੇ ਦਾ ਗੰਦਾ ਪਾਣੀ, ਲੋਕਾਂ ਦੀਆਂ ਫਲੈਸ਼ਾਂ ਚੋਂ ਨਿਕਲ ਕੇ, ਗੰਦਿਆਂ ਨਾਲਿਆਂ ਚੋਂ ਨਿਕਲ ਕੇ ਇਹਦੇ ਵਿੱਚ ਪਾਣੀ ਆਉਂਦਾ। ਤੇ ਉਹ ਚੰਗੇ ਭਲੇ ਜਿਹੜੇ ਜਿਹੜੇ ਵਿਚਾਰੇ ਬਜ਼ੁਰਗ ਆ, ਜਿਹੜੇ ਸਾਊ ਅੰਮ੍ਰਿਤਧਾਰੀ ਬੰਦਿਆਂ ਦੇ ਉੱਤੇ ਜਿਹੜੀਆਂ ਉਹ ਇਹ ਪਾਣੀ ਦੀਆਂ ਬੁਛਾੜਾਂ ਇਹਦੀਆਂ ਮਾਰੀਆਂ ਜਾ ਰਹੀਆਂ। ਚਾਰਾਂ
ਗਿਆਰਾਂ ਬੰਦਿਆਂ ਦੀ ਪੁਸ਼ਟੀ ਜਿਹੜੀ ਆ ਹੋ ਚੁੱਕੀ ਆ, ਜਿਹਦੇ ਵਿੱਚੋਂ ਇੱਕ ਦੀ ਡਾਇਰੈਕਟ ਅੱਖ ਦੇ ਵਿੱਚ ਜਿਹੜੀ ਪਲਾਸਟਿਕ ਵਾਲੀ ਗੋਲੀ ਲੱਗੀ ਆ, ਉਹਦੀ ਵੀ ਅੱਖ ਕਾਫੀ ਡੈਮੇਜ ਹੋਈ ਆ।
ਓਕੇ।
ਇਧਰਲੇ ਪਾਸੋਂ ਹਸਪੀਟਲ ਤੋਂ ਕੋਈ ਰਿਪੋਰਟ ਆਉਂਦੀ ਆ ਤੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਖ ਕਾਫੀ ਡੈਮੇਜ ਹੋਈ ਆ ਬੰਦੇ ਦੀ।
ਜੀ, ਕੇ ਵੀ ਆਏ ਨੇ, ਗੱਲਬਾਤ ਕਰਕੇ ਜਾਣਕਾਰੀ ਲਵਾਂਗੇ। ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਮਤਲਬ ਕਿ ਕਿੱਥੋਂ ਮਿਲੇ ਆ ਤੁਹਾਨੂੰ?
ਇਹ ਦੇਖੋ ਜੀ, ਇਹ ਪੁਲਿਸ ਵੱਲੋਂ ਪਹਿਲਾਂ ਉਸ ਦਿਨ ਵੀ ਫਾਇਰ ਕੀਤੇ ਗਏ ਸੀ ਸਾਡੇ ਉੱਤੇ ਜਿੱਦਣ ਸਾਡਾ ਕਾਫਲਾ ਛੇ ਤਰੀਕ ਨੂੰ ਗਿਆ ਸੀ। ਉਸ ਤੋਂ ਬਾਅਦ ਵਿੱਚ ਅੱਠ ਤਰੀਕ ਨੂੰ ਫਿਰ ਤੋਂ ਕਾਫਲਾ ਗਿਆ, ਫਿਰ ਸੁੱਟੇ ਗਏ। ਪਰ ਜ਼ਿਆਦਾਤਰ ਦੇ ਉੱਤੇ ਅਥਰੂ ਗੈਸ ਦੇ ਗੋਲੇ ਹੋ ਗਏ ਜਾਂ ਸਟਨ ਸ਼ੈਲ ਹੋ ਗਏ, ਇਹਨਾਂ ਦੇ ਉੱਤੋਂ ਲੇਬਲ ਦੇਖੋ ਉਤਾਰ ਕੇ ਫੇਂਕਦੇ ਆ, ਸੁੱਟਦੇ ਆ। ਕਿਉਂ ਉਤਾਰ ਕੇ ਸੁੱਟਦੇ ਆ? ਉਹਦਾ ਕਾਰਨ ਇਹ ਆ ਤੁਹਾਡੇ ਸਾਹਮਣੇ ਅੱਠ ਦੋ ਹਜ਼ਾਰ ਤੇਈ, ਯਾਨੀ ਕਿ ਚੌਦਾਂ ਮਹੀਨੇ ਪੁਰਾਣਾ ਐਕਸਪਾਇਰ ਹੋ ਚੁੱਕਿਆ ਆ ਇਹ ਜਿਹੜਾ ਸ਼ੈਲ ਆ, ਜਿਹਦੀ ਸ਼ੈਲ ਜਿੰਨਾ ਹੀ ਸ਼ੈਲਿੰਗ ਕੀਤੀ ਜਾ ਰਹੀ ਆ।
ਜੀ, ਇਹ ਚਲਾਇਆ।
ਜਿਹੜੇ ਪੈਲਟ ਬੰਬ ਸੁੱਟੇ ਜਾ ਰਹੇ ਆ, ਉਹ ਪੈਲਟ ਬੰਬ ਅੱਤਵਾਦੀਆਂ ਨੂੰ ਜਿਵੇਂ ਘਰ ਕੋਈ ਕੈਪਚਰ ਕਰ ਲਵੇ, ਉਹਨੂੰ ਕੱਢਣ ਵਾਸਤੇ ਉਹਦੇ ਵਿੱਚੋਂ ਸੁੱਟੇ ਜਾਂਦੇ ਆ, ਤਾਂ ਕਿ ਜਦੋਂ ਅੰਦਰ ਚੱਲਦਾ ਫਿਰ ਜਾਂ ਤੇ ਅੱਤਵਾਦੀ ਦੀ ਮੌਤ ਹੋ ਜਾਂਦੀ ਜੇ ਸਿਰ ਵਗੈਰਾ 'ਚ ਲੱਗ ਗਿਆ, ਜਾਂ ਫਿਰ ਫੱਟੜ ਹੋ ਜਾਂਦਾ।
ਉਹ ਬੰਬ ਮਤਲਬ ਕਿਸਾਨਾਂ ਦੇ ਸਿੱਟੇ ਜਾ ਰਹੇ ਪਾਇਲਟ।
ਕਿਸਾਨਾਂ ਦੇ ਮਜ਼ਦੂਰਾਂ ਦੇ ਉੱਤੇ ਉਹ ਬੰਬ ਸਿੱਟੇ ਜਾ ਰਹੇ ਆ। ਇਸ ਤੋਂ ਇਲਾਵਾ ਅੱਜ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਪਾਣੀ ਦੀਆਂ ਬੁਛਾੜਾਂ ਵੇਖੋ ਕਿ ਘੱਗਰ ਦਰਿਆ ਦਾ ਪਾਣੀ ਗੰਦਾ, ਸਿਰੇ ਦਾ ਗੰਦਾ ਪਾਣੀ, ਲੋਕਾਂ ਦੀਆਂ ਫਲੈਸ਼ਾਂ ਚੋਂ ਨਿਕਲ ਕੇ, ਗੰਦਿਆਂ ਨਾਲਿਆਂ ਚੋਂ ਨਿਕਲ ਕੇ ਇਹਦੇ ਵਿੱਚ ਪਾਣੀ ਆਉਂਦਾ। ਤੇ ਉਹ ਚੰਗੇ ਭਲੇ ਜਿਹੜੇ ਜਿਹੜੇ ਵਿਚਾਰੇ ਬਜ਼ੁਰਗ ਆ, ਜਿਹੜੇ ਸਾਊ ਅੰਮ੍ਰਿਤਧਾਰੀ ਬੰਦਿਆਂ ਦੇ ਉੱਤੇ ਜਿਹੜੀਆਂ ਉਹ ਇਹ ਪਾਣੀ ਦੀਆਂ ਬੁਛਾੜਾਂ ਇਹਦੀਆਂ ਮਾਰੀਆਂ ਜਾ ਰਹੀਆਂ। ਸਰਕਾਰ ਨੂੰ ਸ਼ਰਮ ਸ਼ਰਮ ਕਰਨੀ ਚਾਹੀਦੀ ਆ, ਡੁੱਬ ਮਰਨਾ ਚਾਹੀਦਾ ਸਰਕਾਰ ਨੂੰ ਇਹ ਜਿਹੀ ਸ਼ਰਮ ਦੇ ਵਿੱਚ।
ਕਿੰਨੇ ਬੰਦੇ ਫੱਟੜ ਹੋ ਚੁੱਕੇ ਨੇ?
ਫੱਟੜ ਹੁਣ ਤੱਕ ਪੰਜ ਫੱਟੜ ਹੋ ਚੁੱਕੇ ਆ ਜੀ।
ਨਹੀਂ ਨਹੀਂ, ਗਿਆਰਾਂ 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 ਬੰਦਿਆਂ ਦੀ ਪੁਸ਼ਟੀ ਜਿਹੜੀ ਆ ਹੋ ਚੁੱਕੀ ਆ, ਜਿਹਦੇ ਵਿੱਚੋਂ ਇੱਕ ਦੀ ਡਾਇਰੈਕਟ ਅੱਖ ਦੇ ਵਿੱਚ ਜਿਹੜੀ ਪਲਾਸਟਿਕ ਵਾਲੀ ਗੋਲੀ ਲੱਗੀ ਆ,
ਹਾਂਜੀ, ਗਿਆਰਾਂ ਗਿਆਰਾਂ।
ਓਕੇ।
ਉਹਦੀ ਵੀ ਅੱਖ ਕਾਫੀ ਡੈਮੇਜ ਹੋਈ ਆ। ਇਧਰਲੇ ਪਾਸੋਂ ਹਸਪੀਟਲ ਤੋਂ ਕੋਈ ਰਿਪੋਰਟ ਆਉਂਦੀ ਆ ਤੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਖ ਕਾਫੀ ਡੈਮੇਜ ਹੋਈ ਆ ਬੰਦੇ ਦੀ।
ਜੀ ਭਾਈ ਸਾਹਿਬ ਜੀ, ਜਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾੜਾਂ ਛੱਡੀਆਂ ਜਾ ਰਹੀਆਂ, ਤੁਸੀਂ ਕਹਿ ਰਹੇ ਬਹੁਤ ਗੰਦੀਆਂ ਪਾਣੀ ਦੀਆਂ ਬੁਛਾੜਾਂ, ਇਹ ਫਿਰ ਜਿਹੜੇ ਇਸ਼ਾਰੇ ਹੈਗੇ ਇਹ ਕਿੰਨੇ ਕੁ ਮਾਰ ਕਰਦੇ ਨੇ?
ਦੇਖੋ ਜੀ, ਜਿਹੜਾ ਤੇ ਤੁਹਾਡੇ ਸਾਹਮਣੇ ਹੀ ਉਹਨਾਂ ਗੱਲ ਕੀਤੀ ਹੈ ਕਿ ਜਿਹੜੇ ਤੇ ਸ਼ਰਰੇ ਨਿਕਲਦੇ ਇਹਦੇ ਵਿੱਚੋਂ, ਉਹ ਤੇ ਜੇ ਅੱਖ 'ਚ ਲੱਗ ਗਿਆ ਤਾਂ ਅੱਖ ਗਈ, ਜੇ ਸਿਰ ਦੇ ਵਿੱਚ ਸਿੱਧਾ ਕਿਤੇ ਉਹ ਲੱਗ ਗਿਆ ਤੇ ਬੰਦੇ ਦੀ ਮੌਤ ਵੀ ਜਿਹੜੀ ਉਹ ਨਿਸ਼ਚਿਤ ਹੁੰਦੀ ਆ। ਬਾਕੀ ਇਹ ਜਿਹੜੀਆਂ ਚੀਜ਼ਾਂ ਇਹ ਤੇ ਇਹ ਤੇ ਖਦੇੜਨ ਵਾਸਤੇ ਹੁੰਦੀਆਂ, ਪਰ ਇਹ ਵੀ ਇਹਨਾਂ ਦੇ ਉੱਤੇ ਇੰਸਟਰਕਸ਼ਨ ਹੁੰਦੀ ਆ। ਜਿਹੜਾ ਦੂਸਰਾ ਆ, ਇਹ ਤਾਂ ਉਹ ਮਾਰੇ
ਇਹ ਕਿਉਂ ਮਾਰੇ ਜਾ ਰਹੇ ਨੇ ਜਦੋਂ ਕਿਸਾਨ ਕਹਿ ਰਹੇ ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਦਿੱਲੀ ਸ਼ਾਂਤਮਈ ਤਰੀਕੇ ਜਾਣਾ ਆ, ਅਸੀਂ ਪੈਦਲ ਇੱਥੋਂ ਜਾ ਰਹੇ ਹਾਂ, ਫਿਰ ਕਿਉਂ ਰੋਕਿਆ ਜਾ ਰਿਹਾ?
ਕਿਉਂਕਿ ਕਿਉਂਕਿ ਤਾਨਾਸ਼ਾਹ ਜਿਹੜੇ ਹੁੰਦੇ ਆ, ਉਹਨਾਂ ਦੀ ਨਿਗਾਹ ਦੇ ਵਿੱਚ ਦੇਸ਼ ਦੇ ਨਾਗਰਿਕ ਨਹੀਂ ਹੁੰਦੇ, ਉਹਦੇ ਦੇਸ਼ ਦੇ ਵਿੱਚ ਗੁਲਾਮ ਹੁੰਦੇ ਆ। ਉਹ ਅਸਲ 'ਚ ਉਹ ਲੋਕਾਂ ਨੂੰ ਗੁਲਾਮ ਸਮਝ ਰਹੇ ਆ, ਤੇ ਜਿਹੜੇ ਜਿਵੇਂ ਗੁਲਾਮਾਂ ਨੂੰ ਕੋਈ ਹੱਕ ਨਹੀਂ ਹੁੰਦੇ, ਇਸੇ ਤਰੀਕੇ ਉਹਨਾਂ ਲੱਗਦਾ ਕਿਸਾਨ ਮਜ਼ਦੂਰ ਨਹੀਂ ਹੈ, ਉਹਨਾਂ ਦੇ ਬੰਧੂਆ ਮਜ਼ਦੂਰ ਹੈ, ਬੰਧੂਆ ਗੁਲਾਮ ਹੈ ਉਹਨਾਂ ਦੇ। ਇਸੇ ਕਰਕੇ ਜਾਂ ਹੋਰ ਤੇ ਕੋਈ ਕਾਰਨ ਸਾਨੂੰ ਦੱਸਦਾ ਨਹੀਂ। ਬਾਕੀ ਸਭ ਤੋਂ ਵੱਡਾ ਸਾਡਾ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਹਰਿਆਣਾ ਸਿਰਫ ਪ੍ਰਸ਼ਾਸਨ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਸਾਡਾ ਇਲਾਕਾ ਦੇ ਨਹੀਂ, ਕੋਈ ਸਾਡੀ ਮੰਗ ਨਹੀਂ ਉਹਨਾਂ ਦੇ ਨਾਲ ਸੰਬੰਧਿਤ। ਹਰਿਆਣੇ ਵਾਲੇ ਕਿਉਂ ਰੋਕ ਰਹੇ ਆ? ਇਹੀ ਕੰਮ ਦਿੱਲੀ ਆਪਣਾ ਬਾਰਡਰ ਦੇ ਉੱਤੇ ਹੋਵੇ, ਸਿੰਘੂ ਦੇ ਉੱਤੇ ਹੋਵੇ ਜਾਂ ਖਨੌਰੀ ਦੇ ਉੱਤੇ ਹੋਵੇ, ਤਾਂ ਸਾਨੂੰ ਸਮਝ ਵੀ ਆਵੇ, ਟਿੱਕਰੀ ਦੇ ਉੱਤੇ ਹੋਵੇ ਸੌਰੀ, ਤਾਂ ਸਾਨੂੰ ਸਮਝ ਵੀ ਆਵੇ ਕਿ ਅਸੀਂ ਦਿੱਲੀ ਦੇ ਅੰਦਰ ਜਾਣਾ ਚਾਹੁੰਦੇ ਤਾਂ ਦਿੱਲੀ ਸਰਕਾਰ ਰੋਕ ਰਹੀ ਆ। ਇੱਥੇ ਤਾਂ ਸਿਰਫ ਸੜਕ ਦੇ ਉੱਤੋਂ ਲੰਘਣਾ ਆ, ਸੜਕ ਦੇ ਉੱਤੋਂ ਲੰਘਣ ਦੇ ਉੱਤੇ ਵੀ ਜਿਹੜੇ ਇਹ ਇਹ ਗੁੰਡਾਗਰਦੀ ਹੈ ਜਿਹੜੀ ਸਰਕਾਰ ਕਰ ਰਹੀ ਹੈ। ਹਾਈਵੇ ਬਲੌਕ ਕਰ ਦੇਣਾ ਇਹ ਗੁੰਡਾਗਰਦੀ ਆ। ਇਹ ਸਰਕਾਰਾਂ ਇਹੋ ਜਿਹੇ ਕੰਮ ਨਹੀਂ ਕਰਦੀਆਂ ਹੁੰਦੀਆਂ।
ਪਰ ਗੱਲਬਾਤ ਕਰਕੇ ਹੱਲ ਨਹੀਂ ਹੋ ਰਿਹਾ, ਕੋਈ ਗੱਲਬਾਤ ਹੁੰਦਾ?
ਗੱਲਬਾਤ ਗੱਲਬਾਤ ਤੋਂ ਅਸੀਂ ਕਦੇ ਭੱਜੇ ਹੀ ਨਹੀਂ। ਸਰਕਾਰ ਹਮੇਸ਼ਾ ਇਹ ਚੀਜ਼ ਦੀ ਨੈਰੇਟਿਵ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਸਰਕਾਰ ਕਿਸਾਨ ਗੱਲ ਨਹੀਂ ਕਰਨਾ ਚਾਹੁੰਦੇ। ਕਿਸਾਨਾਂ ਨੇ ਕਦੇ ਗੱਲ ਕਰਨ ਤੋਂ ਨਹੀਂ ਭੱਜੇ ਨਹੀਂ ਅਸੀਂ। ਜਿੰਨੀ ਵਾਰ ਅਸੀਂ ਤਿੰਨ ਵਾਰੀ ਚਾਰ ਵਾਰੀ ਟੇਬਲ ਟਾਕ ਕੀਤੀ ਆ, ਅਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਆਪਣੇ ਤਰਕ ਦਲੀਲ ਦੇ ਨਾਲ ਹਰਾ ਕੇ ਉੱਠੇ ਆ। ਉਹਨਾਂ ਨੂੰ ਸਾਡੀਆਂ ਗੱਲਾਂ ਦੇ ਜਵਾਬ ਉਹਨਾਂ ਕੋਲ ਨਹੀਂ ਸੀ ਹੈਗੇ। ਜਦੋਂ ਹੁਣ ਇੱਥੇ ਪ੍ਰਸ਼ਾਸਨ ਗੱਲ ਕਰਦਾ ਤੇ ਉਹਨਾਂ ਕੋਲ ਜਵਾਬ ਨਹੀਂ ਹੈਗਾ ਸਾਡੀ ਗੱਲ ਦਾ, ਤੇ ਕਰਦੇ ਕੀ ਆ, ਕਹਿੰਦੇ ਕਿ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ। ਇਹ ਇਹ ਕੌਣ ਨੇ ਹਰਿਆਣੇ ਵਾਲੇ ਪੁੱਛਣ ਵਾਲੇ ਸਾਡੇ ਕੋਲ ਪਰਮਿਸ਼ਨ ਪੁੱਛਣਾ? ਪਰਮਿਸ਼ਨ ਤਾਂ ਦਿੱਲੀ ਸਰਕਾਰ ਪੁੱਛੇ, ਦਿੱਲੀ ਦਾ ਪ੍ਰਸ਼ਾਸਨ ਪੁੱਛੇ ਸਾਡੇ ਕੋਲ। ਇਹ ਇੱਕ ਰਾਜ ਦੇ ਲੋਕ ਆ, ਦੂਜੇ ਰਾਜ ਚੋਂ ਲੰਘ ਕੇ ਰਾਜਧਾਨੀ ਜਾਣਾ ਚਾਹੁੰਦੇ, ਕੀ ਮੁਸ਼ਕਲ ਹੈ ਉਹਦੇ ਵਿੱਚ? ਇਸ ਕਰਕੇ ਇਹ ਮੋਦੀ ਦੀ ਗੁੰਡਾਗਰਦੀ ਆ, ਅਮਿਤ ਸ਼ਾਹ ਦੀ ਗੁੰਡਾਗਰਦੀ ਆ, ਜਿਹਦਾ ਜਿਹਦਾ ਇੱਥੇ ਤੁਸੀਂ ਆਹ ਨਤੀਜਾ ਦੇਖ ਰਹੇ ਜੀ।
ਬਿਲਕੁਲ। ਹੁਣ ਤੱਕ ਗਿਆਰਾਂ ਕਿਸਾਨ ਜਿਹੜੇ ਫੱਟੜ ਹੋ ਚੁੱਕੇ ਨੇ, ਤਾਂ ਕਿਹੜੀਆਂ ਕਿਹੜੀਆਂ ਸੱਟਾਂ ਜਿਹੜੀਆਂ ਉਹਨਾਂ ਨੂੰ ਜ਼ਿਆਦਾ ਲੱਗੀਆਂ ਹੈਗੀਆਂ?
ਦੇਖੋ, ਇਹ ਤੇ ਅ, ਅਜੇ ਕੋਈ ਪੁਸ਼ਟੀ ਨਹੀਂ ਹੋ ਸਕਦੀ। ਜਿਵੇਂ ਕਿ ਉਹ ਅ, ਅ, ਆਂਸੂ ਗੈਸ ਦਾ ਗੋਲਾ ਜਿਹੜਾ ਆਉਂਦਾ ਆ, ਜਦ ਉਹਦੀ ਲਪੇਟ 'ਚ ਕੋਈ ਆ ਜਾਂਦਾ ਕਿਸਾਨ, ਉਹਨੂੰ ਜਿਹੜਾ ਅ, ਮਤਲਬ ਕਿ ਉਹਦਾ ਸਮੋਕ ਚੜ ਜਾਂਦਾ ਹੈ ਤੇ ਉਹ ਬੰਦਾ ਬੇਹੋਸ਼ ਹੋ ਜਾਂਦਾ। ਕਿਸੇ ਦੇ ਆ ਕੇ ਉਹ ਗੋਲਾ ਜਿਹੜਾ ਆ ਛਾਤੀ 'ਚ ਲੱਗਦਾ, ਕਿਸੇ ਦੀ ਲੱਤ ਤੇ ਲੱਗਦਾ, ਉਹਦੀ ਮਾਰ ਇਹਦੀ ਦਰਦ ਇੰਨੀ ਮਹਿਸੂਸ ਹੁੰਦੀ ਆ ਕਿ ਬੰਦਾ ਦਰਦ ਵੀ ਨਹੀਂ ਸਹਾਰ ਸਕਦਾ, ਫਿਰ ਉਹਨੂੰ ਚੁੱਕ ਕੇ ਜਿਹੜਾ ਹਸਪੀਟਲ ਲੈ ਕੇ ਜਾਣਾ ਪੈਂਦਾ। ਇਹ ਸਮੱਸਿਆ ਦਾ ਸਾਹਮਣਾ ਜਿਹੜਾ ਕਿਸਾਨਾਂ ਨੂੰ ਲਗਾਤਾਰ ਕਰਨਾ ਪੈ ਰਿਹਾ ਆ। ਅਸੀਂ ਚਾਹੁੰਦੇ ਆ ਕਿ ਜੇ ਸਰਕਾਰ ਅਹ ਮਤਲਬ ਕਿ ਸੁਹਿਰਦ ਹੈਗੀ ਆ, ਵਾਕਈ ਦੇਸ਼ ਦੀ ਸਰਕਾਰ ਹੈ, ਤੇ ਟੇਬਲ ਟਾਕ ਕਰਕੇ ਕਿਸਾਨਾਂ ਦੀਆਂ ਮੰਗਾਂ ਦਾ ਮਸਲਿਆਂ ਦਾ ਹੱਲ ਕਰ ਲਵੇ ਨਾ। ਅਸੀਂ ਕੋਈ ਇਸ ਤਰੀਕੇ ਨਾਲ ਨਹੀਂ ਕਿ ਅਸੀਂ ਬਜ਼ਿੱਦ ਹਾਂ, ਅਸੀਂ ਬੜੇ ਪੀਸਫੁਲੀ ਤਰੀਕੇ ਦੇ ਨਾਲ ਦਿੱਲੀ ਜਾਣਾ ਚਾਹੁੰਦੇ ਆ। ਛੇ ਤਰੀਕ ਨੂੰ, ਛੇ ਦਸੰਬਰ ਨੂੰ ਸਾਡਾ ਪਹਿਲਾ ਜਥਾ ਗਿਆ ਸੀ ਤੇ ਸਰਕਾਰ ਕਹਿੰਦੀ ਕਿ ਅਸੀਂ ਗੱਲਬਾਤ ਕਰਨ ਵਾਸਤੇ ਅਸੀਂ ਆਪਣਾ ਜਥਾ ਜਿਹੜਾ ਪੋਸਟਪੋਨ ਕੀਤਾ, ਵਾਪਸ ਲੈ ਕੇ ਗਏ ਆ। ਸੱਤ ਤਰੀਕ ਨੂੰ ਸਰਕਾਰ ਨੂੰ ਸਮਾਂ ਦਿੱਤਾ, ਵੈਸੇ ਸਾਡਾ ਕੰਟੀਨਿਊ ਚੱਲ ਡਿਊਟੀ ਚੱਲਣਾ ਸੀਗਾ। ਅਸੀਂ ਸੱਤ ਤਰੀਕ ਨੂੰ ਸਮਾਂ ਦੇ ਦਿੱਤਾ ਸਰਕਾਰ ਨੂੰ ਵੀ ਠੀਕ ਹੈ, ਜੇ ਸਰਕਾਰ ਗੱਲਬਾਤ ਕਰਨਾ ਚਾਹੁੰਦੀ ਹੈ ਤੇ ਅਸੀਂ ਆਪਣਾ ਇਹ- ਇਹ ਸੱਤ ਤਰੀਕ ਨੂੰ ਪੋਸਟਪੋਨ ਕਰ ਲਈਏ। ਅੱਠ ਤਰੀਕ ਨੂੰ ਜਥਾ ਭੇਜਿਆ, ਸੱਤ ਨੂੰ ਕੋਈ ਗੱਲ ਨਹੀਂ ਕੀਤੀ। ਜਦੋਂ ਅੱਠ ਨੂੰ ਗਏ ਆ, ਫਿਰ ਅੱਠ ਨੂੰ ਅ, ਵੀ ਸਰਕਾਰ ਜਿਹੜੀ ਆ ਸ- ਖਾਲੀ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਪਰਸੈਪਸ਼ਨ ਬਣਾਉਂਦੀ ਆ ਕਿ ਅਸੀਂ ਗੱਲਬਾਤ ਕਰਨ ਨੂੰ ਅ, ਜਿਹੜਾ ਰੈਡੀ ਆ। ਮੰਤਰੀ ਬੋਲੀ ਜਾਂਦੇ ਆ ਕਿ ਅਸੀਂ ਗੱਲਬਾਤ ਕਰਨੀ ਚਾਹੁੰਦੇ ਆ।
ਪਰ ਗੱਲਬਾਤ ਵਾਸਤੇ ਸਰਕਾਰ ਚਿੱਠੀ ਕੋਈ ਦੇ ਦਿੰਦੀ ਨਹੀਂ, ਕੋਈ ਸੱਦਾ ਪੱਤਰ ਨਹੀਂ ਭੇਜਦੀ। ਤੇ ਉਹ ਫਿਰ ਇਸ ਕਰਕੇ ਅੱਜ ਅੱਠ ਤਰੀਕ ਤੋਂ ਬਾਅਦ ਛੇ ਦਿਨ ਬਾਅਦ ਦੇ ਵਿੱਚ ਫਿਰ ਜਿਹੜਾ ਜਥਾ, ਫਿਰ ਸੌ ਬੰਦੇ ਦਾ ਜਥਾ ਭੇਜਿਆ, ਉਹਦੇ ਉੱਤੇ ਵੀ ਜਿਹੜਾ ਵਾ ਮਤਲਬ ਕਿ ਤੁਸੀਂ ਵੇਖ ਸਕਦੇ ਜੀ ਕਿਵੇਂ ਜਿਹੜਾ ਤਸ਼ੱਦਦ ਲਗਾਤਾਰ ਢਾਇਆ ਜਾ ਰਿਹਾ। ਇਹ ਕੇਂਦਰ ਸਰਕਾਰ ਦਾ ਜਿਹੜਾ ਕਾਰਪੋਰੇਟ ਪੱਖੀ ਚਿਹਰਾ ਵਾ, ਉਹ ਨੰਗਾ ਹੋ ਰਿਹਾ ਭਾਰਤ ਦੇ ਵਿੱਚ।
ਜੀ, ਲਗਾਤਾਰ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਕਿ ਮਾਰੀਆਂ ਜਾ ਰਹੀਆਂ ਨੇ ਕਿਸਾਨਾਂ ਤੇ, ਕਿਸਾਨ ਵੀ ਅੱਗੇ ਡਟੇ ਹੋਏ ਨੇ। ਹੁਣ ਤੱਕ ਪੁਸ਼ਟੀ ਕੀਤੀ ਗਈ ਕਿ ਗਿਆਰਾਂ ਕਿਸਾਨ ਫੱਟੜ ਹੋ ਚੁੱਕੇ ਨੇ, ਐਂਬੂਲੈਂਸ ਦੇ ਵਿੱਚ ਹਸਪੀਟਲ ਲਿਜਾਇਆ ਗਿਆ, ਦਾਖਲ ਕੀਤਾ ਗਿਆ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਕਿਸਾਨ ਦੇ ਜਿਹੜੇ ਗੋਲੀ ਉਹ ਅੱਖ ਦੇ ਵਿੱਚ ਲੱਗੀ ਹੈਗੀ ਆ, ਤਾਂ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ। ਜੁੜੇ ਰਹੋ ਸਾਡੇ ਪੇਜ ਦੇ ਨਾਲ, ਲਗਾਤਾਰ ਇਸ ਤਰ੍ਹਾਂ ਅਪਡੇਟ ਦਿੰਦੇ ਰਹਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।